ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਸੈੱਟ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਭਾਈ, ਉੱਠ ਖੜੇ ਟਾਈਮ ਨਾਲ ਹੀ, 7 ਵੱਜ ਕੇ 25 ਕੁ ਮਿੰਟ ਹੋਏ ਹੋਏ ਤੇ 20 ਕੁ ਹਨਾ। ਤੇ ਬੋਲਾਂ ਆਈ ਤਾਂ ਮੈਨੂੰ ਜਾਗ 6:30 ਵਜੇ ਦੀ ਸੀਗੀ, ਪਤਾ ਨਹੀਂ ਕਿਉਂ ਨੀਂਦ ਆ ਗਈ ਯਾਰ। ਹੁਣ ਦੇਖਿਆ ਤਾਂ ਘੰਟਾ ਕੁ ਲੇਟ ਹੋ ਗਿਆ, ਚੱਲ ਕੋਈ ਗੱਲ ਨਹੀਂ। ਤੇ ਕਬੂਤਰ ਮੈਂ ਦੇਖ ਆਇਆ ਬਈ, ਖੁੱਡੇ ਖੋਲ੍ਹ ਲਏ ਉੱਠਣ ਸਾਰ। ਕਬੂਤਰ ਅੱਜ ਆਪਣੇ ਵਿਹਲੇ ਆ, ਕਮਾਲ ਹੋਈ ਪਈ, ਸਿਰਾ ਲੱਗੀ ਪਈ ਹੈ। ਲਓ ਜੀ, ਸਭ ਤੋਂ ਪਹਿਲਾਂ ਤਾਂ ਛੱਡੀ ਆਪਣੀ ਟੂਸੇ ਡੰਡੇ ਵਾਲੀ, ਚੱਲ ਖੰਡ। ਤੇ ਫਿਰ ਛੱਡ ਗਏ ਆਪਣੀ ਗੁਲਾਬੀ ਕਾਂਤ ਵਾਲੀ, ਸੱਜੀ ਗੁਲਾਬੀ ਕਾਂਤ ਵਾਲੀ। ਇਹਦੀ ਬਹੁਤ ਦਿਨਾਂ ਦੀ ਬੰਦੀ ਬਾਅਦ ਛੱਡੀ ਅੱਜ ਹਨਾ। ਆਂਡੇ ਉਂਡੇ ਧਰੀ ਜਾਂਦੀ ਸੀ, ਇਹਦੇ ਨਾਲ ਵਾਲੀ ਕਬੂਤਰੀ ਜੀ ਪੱਟ ਕੇ ਫੜਾਤੀ, ਬਾਕੀ ਉੱਡਣ ਅੱਡਣ ਹੀ ਲੱਗ ਜੇ। ਲਓ ਜੀ, ਤੇ ਹੁਣ ਛੱਡ ਗਏ ਆਪਾਂ ਨਵੀਂ ਕਬੂਤਰੀ ਹਨਾ ਆਪਣੀ ਟੂਸੇ ਡੰਡੇ ਵਾਲੀ, ਗੁਲਾਬੀ ਟੂਸੇ ਡੰਡੇ ਵਾਲੀ। ਤੀਜੀ ਗੜਾਈ ਹੋਣੀ ਇਹਦੀ ਅੱਜ ਮੈਨੂੰ ਲੱਗਦਾ। ਲਓ ਜੀ, ਇੱਕ ਛੱਡ ਗਏ ਆਪਣੀ ਕੱਛ ਕਾਂਤ ਵਾਲੀ ਬਈ, ਕੱਲ੍ਹ ਵੀ ਛੱਡੀ ਸੀ ਗੁਲਾਬੀ ਕੱਛ, ਗੁਲਾਬੀ ਕਾਂਤ, ਤੇ ਅੱਜ ਵੀ ਵਿਹਲੀ ਪਈ ਸੀਗੀ ਹਨਾ। ਹਰੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ ਬਈ, ਚੱਲ। ਤੇ ਗੁਲਾਬੀ ਬਗਲ ਵਾਲੀ ਭੂਤ ਬਈ ਆਪਣੀ, ਇਹ ਵੀ ਜਮਾਂ ਵਿਹਲੀ ਸੀਗੀ। ਲਗਭਗ ਜਿੰਨੇ ਵੀ ਕਬੂਤਰ ਛੱਡੇ ਆ, ਕਿਸੇ ਅੰਦਰ ਇੱਕ ਦਾਣਾ ਵੀ ਹੈ ਨਹੀਂ ਸੀ ਹਨਾ, ਬਾਬੇ ਦੀ ਕਿਰਪਾ ਨਾਲ। ਤਾਂ ਕਰਕੇ ਗੜਾਚ ਗੜਾਚ ਹੀ ਕੱਢੀ ਆਉਣੇ ਆਪਾਂ ਇਹ। ਤੇ ਘੰਡ ਵਾਲੀ ਕਬੂਤਰੀ ਨੂੰ ਦਿੰਨੇ ਆ ਲਗਭਗ 16 ml ਪਾਣੀ ਬਈ। ਤੇ ਹਰੇ ਟੂਸੇ ਵਾਲੇ ਨੂੰ ਦਿੰਨੇ ਆ ਬਈ 10 ml ਪਾਣੀ, ਜਿਹੜਾ ਝੁੰਬੇ ਛੱਡਿਆ ਸੀ ਆਪਣਾ। ਤੇ ਐਡਾ ਹੰਕਾਰਿਆ ਨਾ ਬਈ, ਕੱਲ੍ਹ ਦੇ ਜਮਾਂ ਇਹਨੇ ਕੋਈ ਦਾਣਾ ਨਹੀਂ ਖਾਧਾ, ਕੋਈ ਬਦਾਮ ਨਹੀਂ ਖਾਧੇ, ਕੱਲਾ ਗੁੜਕਣ ਤੇ ਜ਼ੋਰ ਹੈ ਇਹਦਾ। ਤੇ ਐਂ ਭੁੱਖੇ ਹੀ ਉਡਾਉਣੇ ਅੱਜ ਇਹਨੂੰ। ਲਓ ਜੀ, ਇੱਕ ਖੱਬੇ ਗੁਲਾਬੀ ਟੂਸੇ ਵਾਲੀ ਬਈ, ਤੇ ਇਹ ਵੀ ਵਿਹਲੀ ਹੈ ਕਬੂਤਰੀ। ਲਓ ਜੀ, ਕੰਡ ਕਾਂਤ ਵਾਲੇ ਦਾ ਵੀ ਮਾਰੀ ਓਲਾ। ਚੱਲ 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 ਖੰਡ। ਲਓ ਜੀ, ਹਰੇ ਟੂਸੇ ਵਾਲੇ ਬੋਕ ਨੂੰ ਵੀ ਛੱਡੀਏ। ਚੱਲ ਓਏ, ਉੱਡ ਕੇ ਨਾ ਬੈਠਾ ਡੰਡਾ ਫੇਰੂ ਮੁੜ ਕੇ। ਲਓ ਜੀ, ਇੱਕ ਛੱਡੀਏ ਹਰਾ ਟੂਸਾ ਤੇ ਹਰੀ ਟੌਰੀ ਕਬੂਤਰਾਂ ਵਾਲੇ ਪਾਸਿਓਂ। ਨਵਾਂ ਕਬੂਤਰ ਨਿਕਲ ਗਿਆ ਠੱਪੇ ਕੁੱਟਦਾ ਹਨਾ, ਹੰਕਾਰਿਆ। ਲੈ ਇੱਧਰ ਆਪਣਾ ਦੂਜਾ ਵੀ ਆਇਆ ਹੋਇਆ, ਚੋਬਰ ਵੀ ਪਹੁੰਚਿਆ ਹੋਇਆ ਅੱਜ। ਤੇ ਹੋਰ ਵੀ ਦੇਖ ਕੇ ਛੱਡਣ ਛੁੱਡਣ ਤਾਂ ਕਾਫੀ ਬੈਠੇ ਆ, ਤੇਰੀ ਭੈਣ ਨੂੰ ਸਿੱਟ ਦਿੱਤਾ ਹੁੰਦਾ। ਲਓ ਜੀ, ਇੱਕ ਇਹ ਛੱਡ ਗਏ, ਦੋਵੇਂ ਗੁਲਾਬੀ ਟੂਸੇ। ਇਹ ਬਈ ਕਬੂਤਰ ਕਤਿੱਤ ਕਰਦਾ ਤੇ ਅੱਜ ਨਿਗਾਹ ਰੱਖਾਂਗੇ। ਇਹ ਨਾ ਛੱਪੜ ਤੇ ਜਾਂਦਾ ਬਈ ਹਨਾ, ਸੱਚੀ ਗੱਲ ਹੀ ਦੱਸ ਦਿੰਦੇ ਤੁਹਾਨੂੰ। ਤੇ ਅੱਜ ਵੀ ਨਿਗਾਹ ਰੱਖਾਂਗੇ, ਅੱਜ ਵੀ ਛੱਪੜ ਤੇ ਗਿਆ, ਕੱਲ੍ਹ ਤੋਂ ਬੰਦ ਆ ਬਸ ਫਿਰ। ਅੱਜ ਮੋਜਾ ਵੀ ਕੱਢਦੀ, ਮੈਂ ਕਿਹਾ ਕੀ ਪਤਾ ਇਹ ਵੀ ਸਿੱਧਾ ਸੁੱਧਾ ਆ ਜਾਏ, ਗਰਮੀ ਬਹੁਤ ਅੱਜ, 42 42 ਡਿਗਰੀ ਟੈਂਪਰੇਚਰ ਆ, ਅੱਗ ਲੱਗੀ ਜਾਂਦੀ ਆ ਭੈਣ ਨੇ ਦੀ। ਲਓ ਜੀ, ਇੱਕ ਇਹ ਛੱਡ ਦਿੰਨੇ ਆ ਖੱਬੀ ਗੁਲਾਬੀ ਬਗਲ। ਚੱਲ ਖੰਡ, ਇੱਕ ਹੋਰ ਹੈਗੀ ਹਜੇ ਛੱਡਣ ਵਾਲੀ, ਖੋਲ ਖੋਡਾ ਕਰਾਂ ਦੇਖ ਗਏ। ਲਓ ਜੀ, ਇੱਕ ਛੱਡ ਦਈਏ ਸੱਜਾ ਗੁਲਾਬੀ ਟੂਸਾ ਕਬੂਤਰੀ, ਚੱਲ ਕਰਾਂ। ਲਓ ਜੀ, ਇੱਕ ਇਹ ਵੀ ਛੱਡ ਦਈਏ ਗੁਲਾਬੀ ਫੂੰਜੇ ਵਾਲਾ। ਚੱਲ ਓਏ, ਇਹ ਵੀ ਛੱਪੜ ਦੀ ਚੱਸ ਕਰਦਾ ਹੈ। ਇਹਨੂੰ ਵੀ ਦੇਣੇ ਅੱਜ, ਇਹਦਾ ਵੀ ਵਹਿਮ ਕੱਢਾਂਗੇ। ਕਿਤੇ ਹੋਰ ਦੋਵਾਂ ਨੂੰ ਨਾਲ ਲੈ ਕੇ ਜਾਣ ਲੱਗ ਗਏ ਨੇ, ਦੂ ਚੰਗਾ ਬੰਦ ਹੀ ਕਰ ਦਾਂਗੇ ਇਹਨਾਂ ਨੂੰ। ਦੋਵੇਂ ਗੁਲਾਬੀ ਟੂਸੇ ਤੇ ਗੁਲਾਬੀ ਟੌਰੀ ਹਨਾ, ਉਦਣ ਜ਼ੋਰ ਬਾਹਲਾ ਲੱਗ ਗਿਆ ਸੀ, ਪਰ ਅੱਜ ਸੈੱਟ ਹੈ ਕਬੂਤਰ। ਇਹਨੂੰ ਪਾਣੀ ਤੇ ਕਰਦੇ ਆਂ ਬਈ 5 ml, only 5 ml ਪਾਣੀ ਹੈ। ਬਾਬਾ ਰੱਖੇ ਸੁੱਖ।
ਤੇ ਪਾਣੀ ਖਿੱਚ ਕੇ ਬਹਿ ਜੇ ਹਨਾ ਆਪਣਾ ਕਬੂਤਰ ਵੀ ਖੜ ਜਾ, ਬਾਹਲਾ ਹੁਣ ਹੋਣ ਲੱਗ ਗਿਆ। ਤੇ ਇੱਕ ਮਿੰਟ ਜੀ, ਲਓ ਜੀ, 5 ml water ਦੇਤਾ ਇਹਨੂੰ। ਚਾਹ ਵੀ ਠਰ ਗਈ ਆ ਆਪਣੀ ਕਬੂਤਰਾਂ ਦੇ ਚੱਕਰਾਂ 'ਚ। ਚਲੋ ਕੋਈ ਗੱਲ ਨਹੀਂ। ਕਿਹੜੀ?
ਆ ਜੀ ਪਰਮਾਨੈਂਟ।
ਉਹ ਤਾਹਾਂ ਲਾਤੀ ਇਹਦੇ ਤੇ, ਉਹ ਪਤਾ ਨਹੀਂ ਕਿਹੜੀ ਤੇ ਲਾਤੀ। ਲਓ ਜੀ, ਦੋਵੇਂ ਗੁਲਾਬੀ ਟੂਸੇ ਤੇ ਟੌਰੀ ਵਾਲਾ ਵੀ ਛੱਡ ਦਈਏ, ਠੀਕ ਹੈ। ਹੇ ਬਾਬਾ ਮਣੀ ਰਾਮ, ਤੇ ਪਾਣੀ ਖਿੱਚ ਕੇ ਬਹਿ ਜੇ ਬਸ ਅੱਜ ਇਹ, ਹੋਰ ਕੁਝ ਨਹੀਂ ਚਾਹੀਦਾ ਆਪਾਂ ਨੂੰ, ਸੁੱਜੇ ਸਾਜੇ ਨਾ। ਲਓ ਬਾਬਿਓ, ਕਬੂਤਰ ਹੀ ਕਬੂਤਰ ਕਰਤੇ ਘਰ ਤੇ ਬਈ, ਜਿੱਧਰ ਨਿਗਾਹ ਮਾਰੋਗੇ ਸਾਰੇ ਪਾਸੇ ਆਪਣੇ ਹੀ ਜਾਨਵਰ ਦਿਸਣਗੇ। ਹੈਂ?
ਹਰੇ ਪੂੰਝੇ ਦਿਖਾ ਦੇ, ਹੋ ਜਾਂਦੀ।
ਕਿੱਥੇ ਹੈ?
ਹੋ ਜਾਂਦੀ ਆਪਣੀ।
ਆਪਣੀ ਮੁੜੇ ਆਈ ਮੈਨੂੰ ਉਹ।
ਮੁੜੇ ਆਈ। ਹਾਂ, ਮੁੜੇ ਆਈ।
ਠੀਕ ਹੈ, ਠੀਕ ਹੈ, ਆਪਣੀ ਹਰੇ ਪੂੰਝ ਵਾਲੀ ਹੈ। ਲਓ ਜੀ, ਆਹ ਫਿਰਦੀ ਕੁਛ ਕਾਂਤ ਕੂੰਤ ਵਾਲੀ ਆ ਗਈ ਹਨਾ। ਮਤਲਬ ਵੀ ਫਿਰਦਾ ਪਤਾ ਨਹੀਂ 10, 11, 12 ਛੱਡਿਆ ਹਨਾ, ਕਿੰਨੇ ਆ, ਇੱਕ ਆ ਜਾਂਦੀ, ਜਿਵੇਂ ਕੋਈ ਆਈ ਕਿ ਬੈਠੀ ਕੇ ਦਿਖਾਈ ਚੱਲਾਂਗੇ। ਤੇ ਉਹਨੇ ਵੀ ਆਪਣਾ ਨਾ ਮੋਟਰਸਾਈਕਲ ਉਹ ਖੜਾ, 2 ਦਿਨ ਹੋ ਗਏ, ਉਹਦੇ 'ਚ ਤੇਲ ਹੈ ਨਹੀਂ ਤੇ ਵਿਚਾਰੇ ਨੂੰ ਅੰਦਰ ਲਾ ਰੱਖਿਆ। ਤੇ ਚੋਬਰ ਆਇਆ ਸੀਗਾ, ਮੈਂ ਕਿਹਾ ਨਾ ਬਾਦਲ ਚੱਲ ਵੜਦੇ ਆ, ਤੇ ਬਾਦਲ ਨੂੰ ਇਹ ਬੋਤਲ ਤੇਲ ਦੀ ਭਰਾ ਲਿਆਉਣਾ 2 ਲੀਟਰ ਵਾਲੀ, ਇੰਨੇ ਨਾਲ ਸੌਖਾ ਹੋ ਜਾਊਗਾ। ਲਓ ਭਾਈ, ਬੈਠਕ ਖੋਲ੍ਹ ਲਈ, ਇਹ ਵੀ ਨਵਾਂ ਫੜਿਆ ਕੱਲ੍ਹ, ਪਤਾ ਨਹੀਂ ਕਿਹਦਾ ਹੈ, ਤੇ ਲਾਈਟਾਂ ਕਰ ਦੇ ਬੰਦ। ਲਓ ਜੀ, ਪਹੁੰਚ ਗਏ ਆ ਪੰਪ ਤੇ। ਲਓ ਜੀ, ਆਹ ਕਬੂਤਰੀ ਬੰਨ੍ਹ ਦਈਏ ਦੋਵੇਂ ਗੁਲਾਬੀ ਬਗਲਾਂ, ਕਾਲੀ ਚੀਨੀ ਨਵੀਂ ਪੱਠੀ ਹੈਗੀ। ਮੈਂ ਖੱਡੇ ਲਵਾ ਲਗੇ ਹਨਾ, ਇਹ ਵੀ ਜਿਹੜੇ ਕੰਮ ਕੰਮ ਦੇ ਆ ਜੀ। ਦੇਖੋ ਫਿਰ ਪੈਂਦੇ ਆ ਪੜਾਕੇ ਜਾਨਵਰਾਂ ਦੇ। ਵੇਖੋ, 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 ਕਹਿੰਦੇ ਕਰੋ ਚੈੱਕ। ਭੈਣ ਦੇ ਨਿਆਣੇ ਕੀ ਹਾਲ ਕਰ ਰੱਖਿਆ। ਆਏ ਹਾਏ ਹਾਏ, ਆਹ ਤਾਂ ਨਵਾਂ ਹੀ ਹੈ, ਇਹ ਤਾਂ ਕੋਈ ਚੱਕਰ ਨਹੀਂ, ਬਹਿ ਜੇ ਤਾਂ ਕੋਈ ਗੱਲ ਨਹੀਂ, ਬਹੁਤ ਉੱਡਿਆ ਇਹ ਤਾਂ ਯਾਰ। ਵੇਖੋ, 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 ਕਬੂਤਰ ਚੈੱਕ ਕਰੋ ਬਾਬਿਓ ਘਰ ਤੇ, ਕਬੂਤਰ ਹੀ ਕਬੂਤਰ, ਸੋ ਮੈਨੀ ਪਿਜਨਸ। ਚਲੋ ਇੱਕ ਮਿੰਟ ਨਿਗਾਹ ਰੱਖਾਂ ਹੁਣ ਬਾਈ ਮੈਂ ਇਹਨਾਂ ਦੀ, ਕਰਾਂ ਵੀਡੀਓ ਬਣਾਉਣੀ ਕਰਾਂ ਬੰਦ। ਨਵੇਂ ਨਵੇਂ ਜਿਹੇ ਕਬੂਤਰ ਬਹਿ ਜਾਣ ਤੇ ਪੁਰਾਣਿਆਂ ਦਾ ਕੋਈ ਚੱਕਰ ਨਹੀਂ, ਉਹਨਾਂ ਦੇ ਡੰਡਾ ਦੇਵਾਂਗੇ ਆਪਾਂ। ਹਾਏ ਹਾਏ, ਆ ਗਿਆ, ਆ ਗਿਆ ਗੁਲਾਬੀ ਟੂਸੇ ਟੌਰੀ ਵਾਲੀ ਦਾ ਭਰਾ। ਆਏ ਹਾਏ ਹਾਏ, ਆ ਗਿਆ, ਆ ਗਿਆ, ਆ ਗਿਆ। ਕਬੂਤਰ ਬਾਹਲੇ ਆ ਗਏ ਇਹਦੇ ਮਗਰ ਬੈਠਣ ਵਾਲੇ। ਚਾਰ ਕਬੂਤਰ ਬੈਠ ਕੇ ਆ ਗਏ ਬਈ। ਇੱਕ ਨਵੀਂ ਕਬੂਤਰੀ ਹੈ, ਤਿੰਨ ਪੁਰਾਣੇ ਆ। ਇੱਕ ਭੂਤ ਬਹਿ ਗਈ, ਇੱਕ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਬਹਿ ਗਈ, ਇੱਕ ਸੱਜੇ ਗੁਲਾਬੀ ਟੂਸੇ ਵਾਲੀ ਬਹਿ ਗਈ। ਨਹੀਂ ਨਹੀਂ, ਦੋ ਪੁਰਾਣੇ ਆ, ਦੋ ਨਵੇਂ ਆ। ਇੱਕ ਹਰਾ ਟੂਸਾ ਤੇ ਟੌਰੀ ਵਾਲਾ ਬਹਿ ਗਿਆ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਦਾਣੇ ਰੱਖ ਦਈਏ ਬਈ। ਆਇਓ, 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 ਆਇਓ ਪੁੱਤ। ਤੇ ਇੱਧਰ ਦੂਜੇ ਪਾਸੇ ਰੱਖ ਦੇ ਆਪਣੇ ਕਬੂਤਰਾਂ ਨੂੰ ਵੀ ਹਨਾ। ਤੇ ਛਤਰੀਆਂ ਸਾਰੀਆਂ ਥੱਲੇ ਲਾਤੀਆਂ ਬਈ, ਕੋਈ ਤੰਗ ਕਰੀ ਜਾਂਦੇ ਸੀਗੇ ਇਹ। ਮਤਲਬ ਇੱਕ ਮਿੰਟ, ਆਇਓ, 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 ਆਇਓ। ਚੱਕਰ ਕੀ ਹਨਾ ਵੀ ਐਂ ਇੱਕ ਦੂਜੇ ਤੋਂ ਆਏ ਉੱਡ ਕੇ ਤੋਂ ਆਏ ਤੇ ਉੱਡ ਕੇ ਤੋਂ ਆਏ, ਤੇ ਫਿਰ ਮੈਂ ਸਾਰੀਆਂ ਲਾਹ ਹੀ ਦਿੱਤੀਆਂ। ਮੈਂ ਕਿਹਾ ਇੱਕ ਹੀ ਲੱਗੀ ਰਹਿਣ ਦੇ, ਤੋਂ ਸਾਰੇ ਥੱਲੇ ਲਾ ਕੇ ਬਾਅਦ ਚ ਉੱਚੀਆਂ ਲਾਵਾਂਗੇ। ਹਰੀ ਕਾਂਤ ਆਈ ਛੱਡ ਦਿੱਤੀ ਬਈ, ਇਹਨੇ ਬਦਾਮ ਲਏ ਸੀ ਖਾ, ਹੁਣ ਦਾਣੇ ਦੂਣੇ ਖਾ ਲੈਣੇ ਨੇ ਉਹਦੀ। ਤੇ ਕਬੂਤਰ ਉੱਡਦੇ ਰਹਿ ਗਏ ਬਈ ਬਾਹਰ ਕੋਲੀ, ਪੰਜ ਛੇ ਕਬੂਤਰ ਉੱਡਦੇ ਰਹਿ ਗਏ ਹਨਾ, ਤੇ 10:30 ਹੋਏ ਹੈਗੇ ਤੇ ਬਾਕੀ ਸਾਰੇ ਅੰਦਰ ਕਰਤੇ ਬਈ। ਤੇ ਪਰ ਮੈਨੂੰ ਹੀ ਪਤਾ ਵੀ ਕਿਵੇਂ ਅੰਦਰ ਕੀਤੇ ਆ ਹਨਾ। ਭੈਣ ਦੇ ਨੇ ਲਹੂ ਪੀ ਲਿਆ ਯਾਰ, ਮਸਾਂ ਨਾ ਕੁੱਟ ਕੁੱਟ ਕੇ ਅੰਦਰ ਕੀਤੇ ਆ ਮੈਂ ਤਾਂ।
ਤਿੰਨ ਇਹ ਹੋ ਗਈਆਂ, ਇਹਨਾਂ ਚੋਂ ਇੱਕ ਛਤਰੀ ਤੇ ਬੰਨ੍ਹੀ ਸੀ, ਦੋ ਆਹ ਹੋ ਗਈਆਂ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ, ਦੋ ਆਹ ਹੋ ਗਈਆਂ ਬਈ, ਠੀਕ ਹੈ। ਲਓ ਜੀ, ਤੇ ਮੋਜੇ ਨੂੰ ਪਾਣੀ ਪਿਆ ਦਈਏ। ਆ ਲਾਈਟ ਵੀ ਆ ਗਈ। ਆਇਆ, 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 ਆਇਆ ਮੋਜੇ, ਆਇਆ, ਆਇਆ, ਹਰੇ ਟੂਸੇ ਆਇਆ, ਆਇਆ, ਆਇਆ ਪੁੱਤ, ਆਇਆ, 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 ਪੀ ਲਾ, ਪੀ ਲਾ, ਪੀ ਲਾ, ਬਸ ਬਹੁਤ ਹੈ। ਲਓ ਜੀ, ਤੇ ਕੱਚ ਕਾਂ ਤੱਕ ਨੂੰ ਪਿਆ ਦੇ ਥੋੜ੍ਹਾ ਜਿਹਾ। ਆਇਆ, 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 ਆਇਆ ਪੁੱਤ, ਬਸ ਬਹੁਤ ਹੈ ਕਰ ਇੰਨਾ ਕੁ। ਲਓ ਬਾਬਿਓ, ਹਰੀ ਗੁਲਾਬੀ ਬਗਲ ਵਾਲੀ ਵੀ ਆ ਕੇ ਬੈਠ ਗਈ ਬਈ 10 ਵੱਜ ਕੇ 50 ਮਿੰਟਾਂ ਤੇ। ਲਓ ਜੀ, ਪਿਆ ਕੇ ਪਾਣੀ ਇਹਨਾਂ ਨੂੰ ਹੋਰ ਥੋੜ੍ਹਾ ਥੋੜ੍ਹਾ। ਆਇਆ, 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 ਬਸ ਪੁੱਤ। ਹਾਂਜੀ ਬਾਬਿਓ, ਇਹ ਸਾਰੀਆਂ ਕਬੂਤਰਾਂ ਨੂੰ ਤਾਂ ਪਿਆ ਤਾ ਤੇ ਆਹ ਦੋ ਕਬੂਤਰਾਂ ਰਹਿ ਗਈਆਂ ਬਈ। ਇੱਕ ਮਿੰਟ, ਇਹਨਾਂ ਦਾ ਵੀ ਕਰਦੇ ਆਂ ਹੱਲ, ਰੁਕੋ। ਲਓ ਜੀ, ਇਹਨੂੰ ਵੀ ਪਿਆ ਦਈਏ। ਲੈ ਖੰਡ, ਪੀ ਲਾ, ਪੀ ਲਾ, ਪੀ ਲਾ, ਪੀ ਲਾ, ਪਾਣੀ ਹੈ ਤੇਰੇ ਸਾਹਮਣੇ, ਪਤਾ ਨਹੀਂ ਲੱਗਦਾ ਤੈਨੂੰ? ਹਾਂ, ਮਾਰ, ਮਾਰ, ਮਾਰ ਧੌਣ ਵਿੱਚ। ਪੀ ਲਾ, ਪੀ ਲਾ। ਨਹੀਂ, ਉਵੇਂ ਨਹੀਂ ਪੀਤਾ। ਆਇਆ, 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 ਐਂ ਪਿਆਉਣਾ। ਆਇਆ, ਆਇਆ। ਓਕੇ। ਆਇਆ, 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 ਐਂ ਪੀਊਗੀ। ਆਇਆ, ਆਇਆ। ਬਸ, ਬਸ, ਬਹੁਤ ਹੈ। ਲਓ ਜੀ, ਹਰੇ ਟੂਸੇ ਵਾਲਾ ਬੈਠ ਗਿਆ 11 ਵੱਜ ਕੇ 12 ਮਿੰਟਾਂ ਤੇ। ਤੇ ਟੈਂਪਰੇਚਰ ਹੋ ਚੱਲਿਆ ਵੀ ਲਗਭਗ 40 ਡਿਗਰੀ, ਠੀਕ ਹੈ। ਇੱਕ ਮਿੰਟ ਲਾ ਦਿਆਂ ਹੁਣ। ਲਓ ਭਾਈ, ਮੁੜ ਗਏ ਦੂਜੇ ਜਾਨਵਰ ਤਾਂ ਸਾਰੇ। ਤੇ ਦਮਨੀ ਟੈਂਪਰੇਚਰ ਵਿਖਾ ਓਏ, ਮਾਰਤੇ ਓਏ ਭਰਾਵੋ, ਹਜੇ 11 ਵਜੇ, 11 ਵੱਜ ਕੇ 20 ਮਿੰਟ ਹੋਏ ਆ ਤੇ ਟੈਂਪਰੇਚਰ ਵੇਖੋ ਤੁਸੀਂ, ਟੈਂਪਰੇਚਰ 39। ਬਸ ਇੱਕ 2-4 ਮਿੰਟ ਤੱਕ ਹੋ ਜਾਣਾ 40, ਫਿਰ 41, 42। ਤੇ ਕਬੂਤਰਾਂ ਨੇ ਗਰਮੀ ਨਹੀਂ ਵੇਖੀ ਹਜੇ। ਧੰਨ ਆ ਕਬੂਤਰ ਜਿਹੜੇ ਮੁੜੇ ਜਾਂਦੇ ਆ ਬਈ। ਗੁਲਾਬੀ ਫੂੰਜ ਵਾਲਾ ਵੀ ਚੱਲ ਪਿਆ ਅੱਜ। ਨਹੀਂ, ਹਾਂ, ਗੁਲਾਬੀ ਫੂੰਜ ਵਾਲੇ ਬਈ ਨਹੀਂ ਗਏ ਛੱਪੜ ਤੇ ਅੱਜ, ਹਨਾ, ਸਹੀ ਫਿਰਦਾ ਘਰ ਤੇ। ਤੇ ਗੁਲਾਬੀ ਟੂਸਿਆਂ ਵਾਲੇ ਵੀ ਛੱਪੜ ਤੇ ਨਹੀਂ ਗਾ, ਉਹ ਵੀ ਘਰ ਤੇ ਫਿਰਦਾ ਅੱਜ, ਉਹਨਾਂ ਦੀ ਨਿਗਾਹ ਤੇ ਹੀ ਆ ਅਸੀਂ। ਤੇ ਮੋਟਰਸਾਈਕਲ ਉਹਦੀ ਚੱਕ ਦਾਂਗੇ ਜਦੋਂ ਦਿਸਣ ਵੜ ਗਏ ਸਾਨੂੰ ਉਹ। ਹਾਂ, ਲਓ ਜੀ, ਤੇ ਇਹ ਕਬੂਤਰਾਂ ਨੂੰ ਵੀ ਡੱਕਵਾਂ ਪਾਣੀ ਪਿਆ ਸੀ। ਆਇਓ, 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 ਆਇਓ ਪੁੱਤ। ਬਸ ਓਏ ਮੋਜਾ, ਤੂੰ ਪੀ ਲੈ ਛੇਤੀ ਛੇਤੀ। ਇੱਕ ਮਿੰਟ, ਮੋਜੇ ਨੂੰ ਪੀ ਲੈਣ ਦੇ। ਲਓ ਭਾਈ, ਰੱਖ ਦੀ ਰੱਜਵਾਂ ਪਾਣੀ ਕਬੂਤਰਾਂ ਨੂੰ। ਆਇਓ, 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 ਆਇਓ। ਓਏ, ਆਹ ਬੜਾ ਪੀ ਗਈ ਭੈਣ ਨਹੀਂ ਕਾਲੀ ਚੀਨੀ ਜੀ। ਚੱਲ ਕੋਈ ਨਾ, ਹੁਣ ਤਾਂ ਪੀ ਗਈ। ਹਾਂ, ਲਓ ਜੀ, ਇਹਨਾਂ ਨੂੰ ਪਿਆ ਦੇ, ਇਹਨਾਂ ਨੂੰ ਕੋਈ ਚੱਕਰ ਨਹੀਂ, ਇਹਨਾਂ ਨੂੰ ਦੋ ਵਾਰੀ ਪਿਆ ਹੋਇਆ। ਆਇਓ, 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 ਆਇਓ। ਇਹਨੇ ਪੀਣਾ ਵੀ ਨਹੀਂ 100% ਦਾ। ਆਇਓ, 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 ਆਇਓ। ਇੱਕ ਆ ਗਈ, ਘੱਟ ਪੀਤਾ। ਇੱਕ ਕਬੂਤਰੀ ਦਾ ਜ਼ੋਰ ਲੱਗ ਗਿਆ ਬਈ ਸਭ ਤੋਂ ਵੱਧ ਆਪਣੇ ਟੂਸੇ ਡੰਡੇ ਵਾਲੀ ਦਾ। ਉਹ ਦੇਖੋ, ਇਹ ਨੀਵੀਂ ਜਿਹੀ ਜਾਂਦੀ ਹੈ ਕੱਲ੍ਹ ਵਾਲੇ ਕਬੂਤਰ ਵਾਂਗੂ। ਉਹ ਦੇਖੋ, ਹੋਰੋਂ ਜੇ ਕਾਮਲੀ ਜਿਹੀ ਹੋਈ ਬੈਠੀ ਹੈ, ਬੁੱਧੂ ਜਿਹੀ ਬਣੀ ਪਈ ਹੈ। ਲੈ, ਹਾਂ ਦੇਖੋ, ਲੈ, ਲੈ, ਓਏ, ਓਏ, ਉਹ ਦੇਖੋ, ਹੋਰ ਆਏਂ ਯਾਰ, ਦੇਖ, ਆਏਂ ਇਹ ਕਰਨ ਲੱਗ ਗਈ ਵਿਚਾਰੀ ਹੋਰੋਂ ਜੇ। ਚਲੋ ਕੋਈ ਦਿੱਕਤ ਨਹੀਂ, ਹੋਰ ਉਹ ਵੀ ਪਾਣੀ ਤੇ ਸੀ, ਉਹ ਵੀ ਪਾਣੀ ਤੇ ਸੀ। ਇਹ ਸੁੱਕੀ ਹੈ ਕਿਹੜੇ?
ਲਾਲਾਂ ਜੁੜੇ ਖਾਲੀ।
ਹਾਏ।
42 ਹੋ।
ਜੀ, ਇਹ ਕਬੂਤਰਾਂ ਦਾ ਮਾੜਾ ਮਾੜਾ ਚੁੰਝਾ ਲਵਾ ਦਈਏ। ਆਇਓ, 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 ਆਇਓ। ਬਸ, ਆਇਆ ਪੁੱਤ। ਬਸ, ਓਕੇ ਹੋ ਗਈ ਰਿਪੋਰਟ। ਲਓ ਜੀ, ਇਧਰ ਇਹਨੂੰ ਵੀ ਪਿਆ ਦੇ ਥੋੜਾ ਜਿਹਾ। ਆਇਆ, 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 ਆਇਆ ਪੁੱਤ। ਘੰਟਾ ਇਹਨੂੰ। ਬਸ। ਆਇਆ, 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 ਆਇਆ। ਮਾੜਾ ਜਿਹਾ ਮੂੰਹ ਟੂਸੇ ਡੰਡੇ ਦੇ ਲਾਏ। ਆਇਆ, ਆਇਆ, ਆਇਆ। ਹਾਏ, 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 ਬਸ। ਇੰਨਾ ਕੁ ਤਾਂ ਬਹੁਤ ਆ ਭਾਈ। ਆਇਆ, ਲਓ ਜੀ, ਥੋੜਾ ਜਿਹਾ ਪਾਣੀ ਹੋਰ ਪਿਆ ਦਈਏ। ਆਇਆ, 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 ਆਇਆ ਪੁੱਤ। ਹਾਏ, ਹਾਏ, ਹਾਏ। ਬਸ, ਬਸ, ਕੰਡੀਸ਼ਨ ਡਾਊਨ ਹੀ ਇਹਦੀ। ਚਲੋ ਬਾਬਿਓ, ਹੁਣ ਮਾੜਾ ਜਿਹਾ ਦੁਕਾਨ ਤੇ ਜਾ ਆਈਏ ਅਸੀਂ, ਹਨਾ। ਇੱਕ ਤਾਂ ਕਬੂਤਰਾਂ ਵਾਲੇ ਉਹ ਪੇਪਰ ਜੇ ਕਢਾ ਕੇ ਲਿਆਉਣੇ ਆ ਆਪਣੇ, ਜਿਹੜੇ ਹੁੰਦੇ ਆ ਉਹ ਰੰਗ ਰੁੰਗ ਜਿਹੇ ਵਾਲੇ। ਉਹ ਨਵੇਂ ਕਬੂਤਰ ਵੀ ਚੱਲ ਪਏ ਨਾ ਲਗਭਗ। ਤੇ ਬਾਕੀ ਕੁਛ ਮਾੜਾ ਮੋਟਾ ਠੰਡਾ ਠੰਡਾ ਲੈ ਆਵਾਂਗੇ, ਗਰਮੀ ਬਾਹਲੀ ਹੋਈ ਪਈ ਆ। ਬਿੱਲੂ ਖੁੱਡੇ ਜੜ ਚੱਲ ਗਏ। ਲਓ ਜੀ, ਆ ਗਏ ਘਰੇ ਤੇ ਇਹਨੂੰ ਪਿਆ ਦਈਏ ਪਾਣੀ। ਆਇਆ, ਆਇਆ, ਆਇਆ। ਰੱਜ। ਲਓ ਜੀ, ਰੱਜਵਾਂ ਪਾਣੀ ਇਹਦਾ ਹੋ ਗਿਆ ਏ, ਓਕੇ ਆ ਰਿਪੋਰਟਾਂ। ਲਓ ਜੀ, ਤੇ ਘੰਡ ਕਾਂ ਤੈਨੂੰ ਵੀ ਰੱਜਵਾਂ ਪਿਆ ਦਈਏ। ਆਇਆ, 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 ਆਇਆ ਪੁੱਤ। ਲਓ ਜੀ, ਇੰਨਾ ਕਿਵੇਂ ਪੀ ਜਾਨੀ ਐ? ਅੱਧੇ ਪੰਜਾਬ ਦਾ ਪਾਣੀ ਪੀ ਗਏ ਤਾਂ। ਲਓ ਜੀ, ਇਹ ਤੇ ਇੱਧਰ ਗੁਲਾਬੀ ਫੂੰਜੀ ਵਾਲ ਨੂੰ ਰੱਖ ਦਈਏ। ਆਇਆ, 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 ਆਇਆ ਪੁੱਤ। ਆਇਆ, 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 ਆਇਆ। ਬਾਕੀ ਇੰਨਾ ਬਹੁਤ ਆ, ਉਦੋਂ ਬਾਅਦ ਰੱਜਵਾਂ ਪਿਆ ਦਾਂਗੇ। ਲਓ ਜੀ, ਤੇ ਟੂਸੇ ਡੰਡਿਆਂ ਨੂੰ ਪਾਣੀ ਵਿਖਾ ਦੇ ਮਾੜਾ ਜਿਹਾ। ਆਇਆ ਪੁੱਤ, ORS ਵਾਲਾ ਪਾਣੀ ਹਨਾ। ਕਮਲ ਜਿਹਾ ਮਰੀ ਜਾਂਦੇ, ਵੈਸੇ ਸੈੱਟ ਤਾਂ ਹੋਈ ਨਹੀਂ ਕਬੂਤਰੀ, ਤੁਹਾਡੇ ਸਾਹਮਣੇ ਆ ਵੇਖੋ। ਚਲੋ ਕੋਈ ਦਿੱਕਤ ਨਹੀਂ, ਕਰ ਲਾਂਗੇ, ਬਹੁਤ ਟਾਈਮ ਪਿਆ। ਹਾਂਜੀ, ਇਹ ਪੇਜ ਲੈ ਕੇ ਆਂਦੇ ਆਪਾਂ ਕਬੂਤਰਾਂ ਦੇ ਰੰਗ ਰੁੰਗ ਹਨਾ ਨੋਟ ਕਰਨ ਨੂੰ ਕਾਪੀ ਤੇ। ਉਹ ਮੁੱਕ ਗਏ ਸੀ, ਪਹਿਲਾਂ ਵਾਲੇ 20 ਕੁ ਸੀਗੇ ਤੇ 30 ਕੁ ਹੋਰ ਲੈ ਆਂਦੇ ਆਪਾਂ। ਮੰਨ ਕੇ ਚੱਲੋ ਤਿੰਨ ਪੇਜ ਕਢਾ ਲਿਆਂਦੇ। ਦਮਣੀ ਕੱਟੀ ਜਾਂਦਾ ਸਿਜ਼ਰ ਨਾਲ। ਤੇ ਆਹ ਜਿਹੜੇ ਇਹ ਬਾਅਦ ਚ ਜਦੋਂ ਲੋੜ ਪਈ ਉਦੋਂ ਵਰਤਾਂਗੇ। ਫਿਰ ਅੰਦਰ ਰੱਖ ਦਿੰਦੇ ਹਾਂ ਸਾਰੇ ਆਪਾਂ। ਇੱਕ ਮਿੰਟ, ਇੱਥੇ ਸਾਂਭ ਕੇ ਭਾਈ ਇਹਨਾਂ ਨੂੰ। ਤੇ ਕਬੂਤਰ ਸਾਰੇ ਵੇਖੋ, ਜਾਲ ਪਿੰਜਰੇ ਡਟੇ ਪਏ ਆ ਮੇਰੇ ਵੀਰੋ, ਡਟੇ ਪਏ ਆ ਕਹਿੰਦੇ। ਬਾਹਰ ਬਾਹਰ ਦੋ ਹੀ ਰਹਿ ਗਏ, ਇੱਕ ਗੁਲਾਬੀ ਬਗਲ ਵਾਲੀ ਤੇ ਆ ਫਿਰਦੀ, ਵੇਖੋ, ਵੇਖੋ ਡਿੱਗਦੀ, ਵੇਖੋ ਡਿੱਗਦੀ ਫਿਰਦੀ। ਤੇ ਇੱਕ ਰਹਿ ਗਿਆ ਗੁਲਾਬੀ ਟੂਸਿਆਂ ਵਾਲਾ। ਲਓ ਜੀ, ਦੁਕਾਨ ਤੋਂ ਫੜ ਲਿਆ ਗਾਵਾ, ਗਾ ਤੇ ਹੋਰ ਖਾਣ ਚੀਜ਼ਾਂ। ਪਕਾਏ ਦਾ ਦਿਲ ਨਹੀਂ ਨਾ ਆਉਂਦਾ, ਪਰ ਤੁਹਾਨੂੰ ਪਤਾ ਹੀ ਹੈ ਨਾ। ਚਲੋ ਅੰਦਰ। ਲਓ ਜੀ, ਜਿਹੜੇ ਦੋ ਰਹਿ ਗਏ, ਇਹ ਵੀ ਅੰਦਰ, ਇੱਕ ਤਾਂ ਗਈ। ਚੱਲ ਚੱਲ, ਗੰਦ ਨਾ ਪਾ ਦੀਂ ਹੁਣ। ਮੈਂ ਛੱਪੜ 'ਤੇ ਬੈਠ ਕੇ ਤੂੰ ਹਰਾ ਹਰਾ ਹੋਇਆ ਪਿਆ ਤੇ ਲੱਗ ਗਿਆ ਤੇਰੀ ਕਰਤੂਤ ਦਾ ਪਤਾ। ਚੱਲ ਚੱਲ। ਇਹਦਾ ਮੂੰਹ ਹੀ ਹੈ ਨਹੀਂ, ਇਹਦਾ ਮੂੰਹ ਹੀ ਹੈ ਨਹੀਂ, ਮੂੰਹ ਹੀ ਇਸ ਕੰਮ ਵਾਲਾ ਇਹਦਾ। ਲਓ ਜੀ, ਤੇ ਇਧਰ ਆ ਦੋਵੇਂ ਕਬੂਤਰਾਂ ਨੂੰ ਵੀ ਰੱਜਵਾਂ ਪਾਣੀ ਰੱਖ ਦਈਏ। ਆਇਓ, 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 ਆਇਓ। ਲਓ ਭਾਈ, ਇਧਰ ਕਬੂਤਰਾਂ ਨੂੰ ਬਦਾਮ ਰੱਖ ਦਈਏ। ਆਇਓ, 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 ਆਇਓ ਪੁੱਤ। ਵੇਖੀ ਆਉਂਦੇ, ਰੱਟ ਪਾਉਂਦੇ। ਆਇਓ, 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 ਖਾ ਲਓ।
ਜੀ।
ਲਓ ਜੀ, ਕਰੋ ਚੈੱਕ, ਦੇਖੋ।
ਇੱਕ ਮਿੰਟ, ਵਾਹ, ਵਾਹ, ਵਾਹ।
ਮੰਨਦਾ ਹੈ?
ਇਹ ਰੰਗ ਲੱਗਿਆ ਹਰੀਆਂ ਬਗਲਾਂ ਕਰਕੇ ਲਿਆਏ।
ਆਪ ਲਵਾ ਕੇ ਲਿਆਇਆ ਇਹ ਜਾ ਕੇ।
ਹਾਂ, ਵਾਹ, ਵਾਹ।
ਹਰੀਆਂ ਬਗਲਾਂ ਕਰਾ ਲਿਆ ਤੇ ਹਰਾ ਘੰਡ ਕਰਾ ਲਿਆ ਮਾੜਾ ਜਿਹਾ।
ਇਹ ਸ਼ੌਂਕ ਸੀ ਇਹਨੂੰ। ਇਹਨੂੰ ਸ਼ੌਂਕ ਸੀ ਹਰੇ ਰੰਗ ਦਾ ਨੂੰ ਪਹਿਲੇ ਦਿਨ ਤੋਂ।
ਕੀ ਕਰਦਾ ਇਹ ਬਾਬੇ ਨੇ ਕੀਤਾ ਕੀ ਬਈ, ਤੜਕੇ ਦਾ ਫਿਰਦਾ ਇਹ। ਜਦੋਂ 11 ਕੁ ਵਜੇ, 11, 11:30 ਵਜੇ, 11:30 ਵਜੇ ਕਬੂਤਰਾਂ ਨੂੰ ਛੱਡ ਕੇ ਜਦੋਂ ਇੱਧਰ ਨੂੰ ਜਾਂਦਾ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਛੱਪੜ ਆ ਪਿੰਡ ਦੇ ਦੂਜੇ ਪਾਸੇ। ਉੱਥੇ ਜਾਂਦਾ, ਨਾ ਕੰਧ ਤੇ ਬੈਠੇ, ਨਾ ਬੰਨੀ ਤੇ ਬੈਠੇ, ਸਿੱਧਾ ਛੱਪੜ ਦੇ ਵਿਚਾਲੇ ਚੁੰਬੀ ਲਾਉਂਦਾ। ਇੱਕ ਵਾਰੀ ਪਾਣੀ ਦੀ ਚੁੰਬੀ ਲਾ ਕੇ ਮਾੜਾ ਜਿਹਾ ਘੁੱਟ ਦੋ ਘੁੱਟਾਂ, ਫੇਰ ਦੂਜੇ ਵਾਰੀ ਘੁੱਟ ਦੋ ਘੁੱਟਾਂ, ਫੇਰ ਉੱਡੂਗਾ, ਉੱਡੂ ਫੇਰ ਆ ਕੇ ਤੇ ਛਤਰੀ ਤੇ ਬਹਿ ਜਾਊਗਾ। ਆਹ ਕੰਮ ਕਰਦਾ ਇਹ।
ਕਦੱਤ ਕਰਕੇ ਹੋਏ।
ਹਾਂ, ਉੱਡਦਾ ਬਹੁਤ ਸਿਰੇ ਵਾਲੇ ਆ ਯਾਰ, ਪਰ ਆਹ ਕਿਤੇ ਮਾੜੀ ਇਹਦੀ ਤੇ ਬੰਦ ਆ ਇਹ ਬਸ।
ਹਰਾ ਘੰਡ ਦਾ।
ਬੰਦ ਆ ਇਹ।
ਹਰੀਆਂ ਬਗਲਾਂ।
ਪਲੀਤ ਕਰਾਈ ਜਾਂਦਾ ਪਿੰਡ 'ਚ, ਭੈਣ ਚੋ ਛੱਪੜਾਂ ਤੇ ਫਿਰਦੇ ਸਾਰੇ ਕਬੂਤਰ ਆਖਣਗੇ ਇਹਨਾਂ ਦੇ ਤਾਂ। ਲਓ ਜੀ, ਇੱਧਰ ਇਹ ਕਬੂਤਰਾਂ ਨੂੰ, ਚੱਲ ਅੰਦਰ, ਬਾਹਰ ਆਈ ਜਾਂਦੀ ਹੈ, ਬਾਹਲੀ ਕਾਹਲ ਹੈ। ਬਦਾਮ ਰੱਖ ਦਈਏ ਬਈ। ਆਇਆ, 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 ਆਇਆ ਪੁੱਤ। ਕਾਲੀ ਚੀਨੀ ਹਰੀ ਗੁਲਾਬੀ ਬਗਲ, ਕਾਲੀ ਚੀਨੀ ਗੁਲਾਬੀ ਕਾਂਤ। ਓਕੇ ਹੋ ਗਏ ਬਈ। ਤੇ ਦੂਜਿਆਂ ਨੂੰ ਵੀ ਰੱਖਦੇ ਨੇ, ਨਿਬੇੜਦਾ ਕੰਮ ਛੇਤੀ ਸਾਰੀਆਂ ਦਾ ਜੀ। ਤੇ ਦੋ ਹੋਰ ਕਬੂਤਰਾਂ ਨੂੰ ਰੱਖ ਕੇ ਛੇਤੀ ਛੇਤੀ ਨੂੰ ਕਾਹਲ ਜਿਹੀ ਜਾਂਦੀ ਹੈ। ਆਇਆ, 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 ਆਇਆ ਪੁੱਤ। ਇੱਧਰ ਭੂਤ ਨੂੰ ਰੱਖ ਦਈਏ। ਆਇਆ, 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 ਆਇਆ ਖੰਡ। ਲਓ ਜੀ, ਇੱਧਰ ਇਹਨਾਂ ਨੂੰ ਵੀ ਖਾਣ ਦਈਏ ਤੇ ਹੋਰ ਕੱਟ ਦਈਏ ਦੋ ਕਬੂਤਰ। ਲਓ ਜੀ, ਇੱਧਰ ਇਹਨੂੰ ਵੀ ਰੱਖ ਦਈਏ। ਆਇਆ, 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 ਆਇਆ ਪੁੱਤ। ਇੱਧਰ ਤਾਂ ਇਹਨੂੰ ਰੱਖ ਦਈਏ। ਆਇਆ, ਆਇਆ, ਤੂੰ ਅੰਦਰ ਚੱਲ, ਤੈਨੂੰ ਕਿਹਨੇ ਸੱਦਿਆ ਹੈਗਾ? ਆਇਆ, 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 ਆਇਆ। ਆ ਕੱਢ ਲਗੇ ਬਾਹਰ। ਆਇਆ, ਆਇਆ, ਆਇਆ। ਲਓ ਜੀ, ਓਕੇ ਹੋ ਗਈ ਰਿਪੋਰਟ। ਹਾਂਜੀ, ਤੇ ਕੱਚ ਕਾਂਤ ਨੂੰ ਵੀ ਰੱਖ ਦਈਏ ਬਈ ਬਦਾਮ ਆਪਣੀ ਨੂੰ। ਆਇਆ, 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 ਆਇਆ ਪੁੱਤ, ਖਾ ਲਾ। ਤੇ ਦੂਜਿਆਂ ਨੂੰ ਪਾਈਏ ਦਾਣੇ ਬਈ ਯਾਰ, ਪਹਿਲਾਂ ਬਹੁਤ ਲੇਟ ਹੋ ਗਿਆ ਆਪਾਂ। ਇੱਕ ਮਿੰਟ ਰੁਕੋ, ਖੜ੍ਹ ਜਾ। ਲਓ ਜੀ, ਇਹਨਾਂ ਨੂੰ ਟਰੇਆਂ ਰੱਖ ਦਈਏ ਦਾਣਿਆਂ ਵਾਲੀਆਂ। ਆਇਓ, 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 ਆਇਓ ਪੁੱਤ। ਆਇਓ, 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 ਆਇਓ ਖੰਡ। ਨਾ ਰੱਖ ਦਈਏ ਪਾਣੀ ਵਾਲੀਆਂ ਕੌਲੀਆਂ, ਕਿ ਪੰਗਾ ਹੀ ਹੈ ਉਹ ਤਾਂ। ਲਓ ਜੀ, ਇੱਧਰ ਇਹਨੂੰ ਰੱਜਵਾਂ ਪਾਣੀ ਧਰ ਦਈਏ। ਆਇਓ, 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 ਆਇਆ ਪੁੱਤ। ਟੂਸੇ ਡੰਡੇ ਵਾਲੀ ਬੱਸ ਕਰ ਜਾ, ਕਿੰਨਾ ਕੁ ਪੀਵੇਂਗੀ? ਤੇ ਘੰਡ ਕਾਂਤ ਵਾਲੀ ਬਿਨੇ ਪੀਂਦੀ ਹੈ ਕਿ ਨਹੀਂ। ਹਾਂਜੀ ਮੇਰੇ ਵੀਰੋ, ਤੇ ਚੱਕਰ ਐਂ ਹੋਇਆ ਬਈ ਪੁਰਾਣੇ ਕਬੂਤਰਾਂ ਨੂੰ ਬਦਾਮ ਪਾਈ ਗਏ ਹਨਾ ਵੱਧ, ਮਤਲਬ ਜ਼ਿਆਦਾ ਨੂੰ ਪਾ ਵੜਿਆ ਤਾਂ ਸਾਰਿਆਂ ਨੂੰ ਹੀ। ਤੇ ਜਿਹੜੇ ਉਹ ਸੱਚ ਨਵਿਆਂ ਨੂੰ ਬਦਾਮ ਪਾਈ ਗਏ ਆ ਤੇ ਪੁਰਾਣਿਆਂ ਵਾਸਤੇ ਬਦਾਮ ਗਏ ਘੱਟ ਬਈ, ਠੀਕ ਹੈ, ਇਹ ਰੌਲਾ ਹੋ ਗਿਆ। ਹੁਣ ਭਿਉਂਤੇ ਆ ਮੈਂ ਘਰੋਂ ਤੱਤਾ ਪਾਣੀ ਲਿਆ ਕੇ ਨਾ, ਉਹ ਧੁੱਪੇ ਰੱਖ ਕੇ ਆਇਆ ਭਿਉਂ ਕੇ, ਤੇ ਛੇਤੀ ਭਿੱਜ ਜਾਣਗੇ 2 ਘੰਟਿਆਂ 'ਚ ਹੀ, 3 ਘੰਟਿਆਂ 'ਚ, ਫਿਰ ਪਾ ਦਿਆਂਗੇ ਇਹਨਾਂ ਨੂੰ। ਲਓ ਜੀ, ਤੇ ਸਾਰੀਆਂ ਕਬੂਤਰੀਆਂ ਛੱਡਤੀਆਂ ਬਈ, ਜਿਨ੍ਹਾਂ ਦੇ ਦਾਣੇ ਤੇ ਬਦਾਮ ਓਕੇ ਰਿਪੋਰਟ ਹੋ ਗਈ। ਤੇ ਲਗਭਗ ਬਸ ਪਿੰਜਰੇ ਤਾਂ ਵਿਹਲੇ ਹੀ ਹੋ ਗਏ, ਮੇਨ ਦੋ ਤਿੰਨ ਕਬੂਤਰ ਜਿਹੇ ਰਹਿ ਗਏ ਅੰਦਰ ਤਾਂ, ਦੋ ਕਬੂਤਰੀਆਂ ਰਹਿ ਗਈਆਂ ਤੇ ਦੋ ਕਬੂਤਰ ਰਹਿ ਗਏ ਨਾ। ਲਓ ਜੀ, ਤੇ ਇੱਧਰ ਹਰੇ ਟੂਸੇ ਵਾਲੇ ਨੂੰ ਤੇ ਘੰਡ ਕਾਂਤ ਨੂੰ ਬਦਾਮ ਰੱਖ ਦਈਏ। ਆਇਓ ਪੁੱਤ, ਆਇਓ, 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 ਆਇਓ। ਆਇਆ, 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 ਆਇਆ। ਲਓ ਜੀ, ਖਾਣ ਦੇ ਇਹਨਾਂ ਨੂੰ, ਕਰਨ ਦੇ ਚਿੱਲ। ਲਓ ਜੀ, ਗੁਲਾਬੀ ਟੂਸੇ ਤੇ ਗੁਲਾਬੀ ਟੌਰੀ ਵਾਲੇ ਨੂੰ ਵੀ ਰੱਖ ਦਈਏ ਬਈ ਬਦਾਮ। ਆਇਆ, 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 ਆਇਆ ਪੁੱਤ, ਖਾ ਲਾ, ਕਰ ਚਿੱਲ ਤੂੰ ਵੀ।
ਲਓ ਜੀ, ਉਧਰ ਗੁਲਾਬੀ ਫੁੰਜਲ ਨੂੰ ਵੀ ਰੱਖ ਦੇ ਬਦਾਮ। ਆਇਆ, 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 ਆਇਆ ਬੱਚੇ, ਖਾ ਲਾ। ਹੁੰਦੀ ਇਹ ਭੇੜ। ਹਾਂਜੀ ਬਾਬਿਓ, ਆ ਗਏ ਘਰੋਂ ਬਈ ਚਾਹ ਰੋਟੀ ਖਾ ਪੀ ਕੇ ਤੇ ਛੱਡ ਦੇ ਦੋਵੇਂ ਗੁਲਾਬੀ ਟੂਸੇ ਤੇ ਟੌਰੀਆਂ ਨੂੰ ਅੰਦਰ, ਹਰੇ ਟੂਸੇ ਵਾਲੇ ਵੀ ਅੰਦਰ ਛੱਡਤਾ ਤੇ ਹਰਾ ਕੰਡ ਗੁਲਾਬੀ ਕੰਧ ਲਈ ਵੀ ਅੰਦਰ ਛੱਡਤੀ। ਬਸ ਅੰਦਰ ਇੱਕ ਦੋ ਕਬੂਤਰ ਹੀ ਹੋਏਗੇ ਮੈਨੂੰ ਲੱਗਦਾ। ਤੇ ਇੱਧਰ ਰੱਖ ਦਈਏ ਬਈ ਗੁਲਾਬੀ ਟੂਸਿਆਂ ਨੂੰ ਵੀ ਬਦਾਮ, ਇਕੱਠੇ ਹੀ ਖਾ ਲੈਣਗੇ ਰਲ ਮਿਲ ਕੇ। ਆਇਆ, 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 ਆਇਆ ਪੁੱਤ। ਤੇ ਇੱਧਰ ਰੱਖ ਦਈਏ ਆਪਣੀ ਤਾਂ ਹਾਂ ਟੂਸੇ ਡੰਡੇ ਵਾਲੀ ਨੂੰ ਵੀ ਬਦਾਮ। ਆਇਆ, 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 ਆਇਆ ਖੰਡ। ਨੀਰਾ ਵੀ ਕੁਦਰਤ ਲੱਗ ਪਿਆ। ਅੱਜ ਮੈਂ ਕਿਹਾ ਇਹ ਕੰਮ ਹੀ ਕਰਦੀ, ਵੈਸੇ ਤਾਂ ਬਹੁਤ ਦਿਨਾਂ ਦਾ ਛੱਡ ਰੱਖਿਆ ਇਹ, ਕੋਈ ਚੱਕਰ ਨਹੀਂ। ਚੱਲ ਲਓ ਭਾਈ, ਇਹਨੂੰ ਵੀ ਛੱਡ ਦਈਏ ਟੂਸੇ ਡੰਡੇ ਨੂੰ ਵੀ ਖੁੱਡੇ। ਓਕੇ ਕੰਮ ਇਹਦਾ ਵੀ ਦਾਣੇ ਪਾਣੀ ਬਦਾਮਾਂ ਦਾ। ਲਓ ਜੀ, ਇੱਧਰ ਵੱਡੀਆਂ ਕਬੂਤਰਾਂ ਨੂੰ ਰੱਖ ਦਈਏ ਦਾਣੇ। ਆਇਓ, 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 ਆਇਓ ਪੁੱਤ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ। ਆਇਓ, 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 ਆਇਓ ਪੁੱਤ। ਤੇ ਨਾਲ ਦੀ ਨਾਲ ਵਾਟਰ ਵੀ ਪਾਤਾ ਬਈ ਕਬੂਤਰਾਂ ਨੂੰ, ਕਬੂਤਰਾਂ ਵਾਲੇ ਪਾਸੇ ਵੀ ਪਾ ਦਈਏ। ਹਾਂਜੀ, ਕਬੂਤਰਾਂ ਨੂੰ ਵੀ ਪਾਤਾ ਵਾਟਰ, ਪੀ ਜਾਂਦੇ ਆ ਠੰਡਾ ਕੁੱਜਿਆਂ ਵਾਲਾ ਪਾਣੀ। ਤੇ ਬਾਕੀ ਵੀ ਪਾਣੀ ਵੀ ਮੁੱਕ ਚੱਲਿਆ ਆਪਣੇ ਉੱਧਰਲੇ ਕਬੂਤਰਾਂ ਵਾਸਤੇ ਨਾ, ਕੱਸੀ ਵਾਲਾ, ਉਹ ਵੀ ਲਿਆਉਣਾ ਸੀ ਅੱਜ। ਤੇ ਆਪਣਾ ਫੋਰਡ ਘਰੇ ਹੈ ਨਹੀਂਗਾ, ਡਰਮ ਤਾਂ ਹੈਗਾ। ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਵੀ ਰੈਲੀ ਹੋਵਾਂਗੇ, ਕੱਲ੍ਹ ਨੂੰ ਭਰ ਲੈਣਾ। ਚਲੋ ਲਾਵਾਂ ਬਈ ਇਹਨਾਂ ਨੂੰ ਲੋਕ ਲੂਕ ਮੈਂ। ਤੇ ਮੋਤੀ ਦੇ ਵੀ ਦਰਸ਼ਨ ਕਰ ਲਓ ਆਪਣੇ ਦੇ, ਜੇ ਕਰਨੇ ਆ ਤਾਂ। ਖੜ੍ਹ ਜਾ ਮੋਤੀ ਓਏ, ਇਹਨੂੰ ਸੁਣਦਾ ਸਾਂਦਾ ਨਹੀਂ ਬਈ, ਨਾ ਹੀ ਦੀਂਹਦਾ ਹਨਾ ਵਿਚਾਰੇ ਨੂੰ, ਓਲਡ ਹੋਇਆ ਪਿਆ ਨਾ, ਕੰਮ ਓਵਰ ਏਜ ਹੋ ਗਿਆ। ਰੱਤੀ ਲੱਗਦੀ ਆ ਬਈ ਮੈਨੂੰ ਆਪਣੀ, ਉਹ ਸਾਹਮਣੇ ਟੈਂਕੀ ਤੇ ਬੈਠੀ ਉਹ ਵੇਖੋ ਇੱਕ ਕਬੂਤਰੀ। ਹਾਂ, ਰੱਤੀ ਆ ਯਾਰ 100% ਤਾਂ, ਬਾਕੀ ਕੁਝ ਕਹਿ ਨਹੀਂ ਸਕਦੇ ਹੈਂ। ਚਲੋ ਦੇਖਦੇ ਆ ਕੀ ਬਣਦਾ ਨਾ, ਸਪੇਅਰ ਛੱਡ ਰੱਖਿਆ ਹੈਗਾ, I think so ਰੱਤੀ ਹੋਵੇ ਕੀ ਆ ਜੇ ਘਰੇ ਕੁਰੇ। ਚੱਲ ਭਾਈ ਤਾਸ ਪਾਲਾ ਰਹਿ ਲਈ ਸੀਗੇ ਬਾਬੇ, ਨਾਲੇ ਨਵੇਂ ਕਬੂਤਰਾਂ ਦੇ ਰੰਗ ਰੁੰਗ ਲਈ ਹਨਾ ਮਾੜੇ ਮੋਟੇ। ਆ ਦੇਖੋ ਵੀ ਕੁਛ ਇੱਕ ਕਮੋਜੀ, ਇੱਕ ਆਹਾ, ਇੱਕ ਆਹਾ, ਇੱਕ ਆਪਣਾ ਹਰੇ ਟੂਸੇ ਟੌਰੀ ਵਾਲਾ ਹਨਾ। ਚਲੋ ਦੇਖਦੇ ਆ, ਚੱਲ ਪੈਣ ਤਾਂ ਚੰਗੀ ਗੱਲ ਹੈ, ਛੱਡ ਲਾਂਗੇ ਬਾਜ਼ੀਆਂ ਯਾਰ ਕਲਾਤਾ ਵਾ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਬਈ, ਤੇ ਆਪਣਾ ਸਪੇਅਰ ਲਾਤਾ ਸੀ ਆਪਾਂ ਛਤਰੀ ਤੋਂ। ਤੇ ਕਬੂਤਰੀ ਇੱਕ ਕੱਲੀ ਆਪਣੀ ਰੱਤੀ ਸੀਗੀ ਜਿਹੜੀ ਉੱਤੇ ਕੋਠੀ ਤੇ ਬੈਠਦੇ ਸੀ ਨਾ ਤੁਹਾਨੂੰ ਗੁਲਾਬੀ ਬਗਲ ਵਾਲੀ, ਤੇ ਉਹ ਆਥਣੇ ਇੱਥੇ ਡਿੱਗਦੀ ਜਿਹੀ ਫਿਰਦੀ ਸੀ ਘਰ ਦੇ ਪਰਲੇ ਪਾਸੇ ਜੇ, ਤੇ ਪਰ ਘਰੇ ਨਹੀਂ ਆਈ ਬਈ ਹਨਾ ਉਹ। ਤੇ ਗੁਲਾਬੀ ਟੂਸਿਆਂ ਵਾਲੀ ਤਾਂ ਦਿਸੀ ਨਹੀਂ, ਸ਼ਾਖੀ ਤਾਂ ਪਤਾ ਹੀ ਨਹੀਂ ਕਿੱਥੇ ਗੁਪਤ ਹੀ ਹੋ ਗਈ, ਉਹ ਤਾਂ ਅਲੋਪ ਹੀ ਹੋ ਗਈ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਬਸ ਹਨਾ ਕਰਦੇ ਵਲੌਗ ਦੀ ਐਂਡਿੰਗ ਇਹੀ ਸੀਗਾ। ਬਾਕੀ ਕੋਈ ਗੱਲਾਂ ਬਾਤਾਂ ਜਿਹੀਆਂ ਆ ਰਹੀ ਰਹੀਆਂ ਹਨਾ। ਅੱਜ ਵੀ ਸਰੀਰ ਸੈੱਟ ਨਹੀਂ, ਥੋੜ੍ਹਾ ਨਾ ਡਾਊਨ ਲੱਗ ਰਿਹਾ, ਤਾਂ ਮੂੰਹ ਹੱਥ ਧੋ ਕੇ ਆ ਗਿਆ ਬਸ, ਨੀਂਦ ਆਈ ਜਾਂਦੀ, ਟੁੱਟੀ ਜਾਂਦਾ ਸੀ ਹਨਾ, ਤਾਂ ਕਰਕੇ। ਬਾਕੀ ਕਮਰੇ ਦੀ ਹਾਲਤ ਵੀ ਦੇਖੋ, ਬੁਰਾ ਹਾਲ ਹੋਇਆ ਪਿਆ ਜਮਾਂ ਹਨਾ। ਚੱਲ ਕੋਈ ਗੱਲ ਨਹੀਂ, ਕੱਲ੍ਹ ਨੂੰ ਕਰਦੇ ਹਾਂ ਸਾਫ਼ ਸਫਾਈ, ਨਾਲੇ ਕੁਛ ਨਾ ਕੁਛ ਹੋਰ ਪੰਗਾ ਵਿੱਢਾਂਗੇ ਨਵਾਂ। ਤੇ ਓਕੇ ਆ ਵੀ, ਬਸ ਠੀਕ ਆ, ਕੱਲ੍ਹ ਨੂੰ ਮਿਲਦੇ ਆ। ਬਾਏ ਬਾਏ ਸਾਰੇ ਵੀਰਾਂ ਨੂੰ।